से दिल्ली की वंदे भारत में बरनाला में स्टॉपेज के लिए कहा था वो स्टॉपेज अब अप्रूव हो गया।
सर।
आपको बहुत बहुत बधाई।
Thank you, thank you.
Barnala में स्टॉपेज आप चालू कराइए जल्दी से जाके, अप्रूवल हो गया उसका।
Thank you, thank you sir. बहुत बड़ी सर वहाँ पे, क्योंकि मालवा का बहुत बड़ा ये डिस्ट्रिक्ट है सर, बहुत बड़ी डिमांड थी और रेलवे को भी इसका बहुत बड़ा फायदा होगा। Thank you.
मालवे में कितने जिले जुड़ते हैं वहाँ से?
सर, वहाँ मालवे के तकरीबन बरनाला हो गया, मानसा हो गया, संगरूर में हमने एक हॉल्ट है वहाँ पे, मलेरकोटला हो गया। तो ये सर तीन डिस्ट्रिक्ट तो ज़्यादा, मानसा, मलेरकोटला और ये बरनाला, तीन।
बरनाला भी अब वंदे भारत से जुड़ जाएगा।
इंडस्ट्रियल टाउन है सर।
इंडस्ट्रियल टाउन, बहुत अच्छे, बहुत बधाई आपको।
Thank you. ਬਹੁਤ ਵੱਡੀ ਖੁਸ਼ਖਬਰੀ ਆ, ਖਾਸ ਤੌਰ ਤੇ ਸਾਡੇ ਬਰਨਾਲੇ ਦੇ, ਕਿਉਂਕਿ ਹਮੇਸ਼ਾ ਬਹੁਤ ਵੱਡੀ ਡਿਮਾਂਡ ਜਿਹੜੀ ਸਾਰੇ ਬਰਨਾਲੇ ਦੇ ਜਿਹੜੀ ਵੰਦੇ ਭਾਰਤ ਟ੍ਰੇਨ ਸੀ, ਉਹ ਸਟਾਪੇਜ ਜਿਹੜਾ ਉੱਥੇ ਨਹੀਂ ਸੀ। ਤੇ ਹਰ ਪਾਸਿਓਂ, ਚਾਹੇ ਸਾਡੇ ਬੀਜੇਪੀ ਦੀ ਸਾਡੀ ਲੀਡਰਸ਼ਿਪ ਹੋਵੇ, ਚਾਹੇ ਕੇਵਲ ਢਿੱਲੋਂ ਜੀ ਹੋਣ, ਉਹਨਾਂ ਦੀ ਮੈਂ ਗੱਲ ਕਰਾਂ, ਹੋਰ ਸਾਡੇ ਜ਼ਿਲ੍ਹਾ ਪ੍ਰਧਾਨ ਹੋਣ, ਇਸੇ ਤਰੀਕੇ ਨਾਲ ਸਾਡੇ ਉੱਥੇ ਦੇ ਮੈਂਬਰ ਪਾਰਲੀਮੈਂਟ ਜਿਹੜੇ ਨੇ ਮੀਤ ਹੇਅਰ ਜੀ, ਚਾਹੇ ਉੱਥੇ ਦੇ ਸਾਡੇ ਮੈਂਬਰ ਪਾਰਲੀਮੈਂਟ ਰਾਜ ਸਭਾ ਰਜਿੰਦਰ ਗੁਪਤਾ ਜੀ, ਸਭ ਨੇ ਤੇ ਬੀਜੇਪੀ ਨੇ ਤਾਂ ਮੈਂ ਸਮਝਦਾ ਮੈਨੂੰ ਇਹ ਕਿਹਾ ਸੀ ਵੀ ਜੇ ਬਰਨਾਲੇ ਆਉਣਾ ਤਾਂ ਉਦੋਂ ਆਇਓ ਜਿੰਨਾ ਚਿਰ ਵੰਦੇ ਭਾਰਤ ਦਾ ਸਟਾਪੇਜ ਨਹੀਂ ਹੁੰਦਾ। ਤੇ ਅੱਜ ਮੈਂ ਸਾਰੇ ਹੀ ਬਰਨਾਲੇ ਵਾਲੇ ਤੇ ਸਾਰੇ ਮਾਲਵੇ ਨੂੰ, ਕਿਉਂਕਿ ਨਾਲ ਜਿਹੜੇ ਜ਼ਿਲ੍ਹੇ ਨੇ, ਇੱਕ ਪਾਸੇ ਤਾਂ ਬਿਲਕੁਲ ਮਲੇਰਕੋਟਲਾ ਏ, ਉਹਨਾਂ ਨੂੰ ਬੜਾ ਫਾਇਦਾ ਹੋਊ। ਇੱਕ ਪਾਸਾ ਜਿਹੜਾ ਜਿਵੇਂ ਚਾਹੇ ਉਹ ਸੰਗਰੂਰ ਦਾ ਹੋਵੇ, ਚਾਹੇ ਇੱਕ ਪਾਸਾ ਸਾਡਾ ਮਾਨਸੇ ਦਾ ਹੋਵੇ, ਤੇ ਸਾਰਿਆਂ ਨੂੰ ਬਹੁਤ ਵੱਡਾ ਲਾਭ ਆ ਜਿਹੜਾ ਇਹ ਸਟਾਪੇਜ ਦਾ ਮਿਲੂਗਾ। ਤੇ ਮੈਂ ਸਾਰਿਆਂ ਨਾਲ ਇਹ ਖੁਸ਼ੀ ਸ਼ੇਅਰ ਕਰਨਾ ਚਾਹੁੰਦਾ ਵੀ ਵੰਦੇ ਭਾਰਤ ਜਿਹੜੀ ਫਿਰੋਜ਼ਪੁਰ ਤੋਂ ਦਿੱਲੀ ਆ, ਹੁਣ ਉਹ ਬਰਨਾਲੇ ਸ਼ਹਿਰ ਦੇ ਵਿੱਚ ਰੁਕੇਗੀ ਤੇ ਬਰਨਾਲੇ ਦੇ ਆਮ ਲੋਕਾਂ ਨੂੰ, ਕਾਰੋਬਾਰੀਆਂ ਨੂੰ, ਜਿੰਨੇ ਵੀ ਕੰਮ ਦਿੱਲੀ ਨਾਲ ਕਰਨ ਆਉਂਦੇ ਆ ਜਾਂ ਦਿੱਲੀ ਤੋਂ ਜਾਣਾ ਏ, ਤੇ ਉਹ ਬਰਨਾਲੇ ਵਾਲਿਆਂ ਦਾ ਬੜਾ ਕੰਮ ਸੌਖਾ ਹੋਊਗਾ। ਤੇ ਮੈਂ ਇਹ ਖੁਸ਼ੀ 'ਚ ਅੱਜ ਉਹਨਾਂ ਦੇ ਸ਼ਰੀਕ ਹੁੰਦਾ ਹੋਇਆ ਇਹਨੂੰ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਿਹਾ। ਤੇ ਅੱਗੇ ਵੀ ਪੰਜਾਬ ਲਈ ਰੇਲਵੇ 'ਚ ਕੋਈ ਵੀ ਕਮੀ ਹੈ ਜਿਹੜੀ ਉਹ ਨਹੀਂ ਛੱਡੀ ਜਾਊ। ਧੰਨਵਾਦ।